ਤੁਸੀਂ ਭਈਆ ਨੇ ਇੱਥੇ ਆ ਕੇ ਗੰਦ ਪਾਇਆ ਪਿਆ। ਇੱਧਰ ਰੋਕ, ਰੋਕ ਇੱਥੇ, ਪੁਲਿਸ ਆ ਰਹੀ, ਦੋ ਮਿੰਟ ਤੇ ਰੋਕ। ਆਹ ਦੇਖੋ, ਆਹ ਦੇਖੋ, ਬਦਮਾਸ਼ੀ ਦਿਖਾਉਂਦੀ ਆ ਬਲੈਕਮੇਲਰ। ਤੁਸੀਂ ਇੱਥੇ ਚੱਲ, ਉੱਥੇ ਉੱਥੇ ਚੱਲ, ਤੈਨੂੰ ਅੱਜ ਅਰੈਸਟ ਕਰਾ ਲੈਣਾ। ਦੁਕਾਨ ਤੇ ਆ ਕੇ ਤੂੰ ਹੱਲਾ ਕਰਦੀ ਆ। ਚੱਲ ਉੱਤਰ। ਆਹ ਵੀਡੀਓ ਨੂੰ ਸ਼ੇਅਰ ਕਰ ਦਿਓ। ਆਹ ਦੇਖੋ, ਇੱਥੇ ਖੜ, ਇੱਥੇ ਖੜ। ਤੂੰ ਬਲੈਕਮੇਲਰ ਬਣੀ ਹੋਈ ਆ, ਸਾਡੀ ਪੰਜਾਬ ਦੇ ਧੀਆਂ ਭੈਣਾਂ ਨਹੀਂ ਹੈਗੀਆਂ? ਚੱਲ ਇੱਥੇ ਭੈਣ, ਬਦਮਾਸ਼ ਜੀ ਨਾ ਹੋਵੇ ਤਾਂ ਦੱਸਦੇ ਆ। ਆਹ ਵੀਡੀਓ ਫੜ, ਬਣਾ ਇੱਕ ਮਿੰਟ, ਇੱਥੇ ਖੜ। ਆਹ ਦੇਖੋ, ਇਹ ਜਿਹੜਾ ਯੂਪੀ ਆ ਬਦਮਾਸ਼ੀ ਦਿਖਾਣੀ, ਕਹਿੰਦੀ ਮੈਂ ਅਸਲਾ ਗੋਲੀ ਮਾਰੂਗੀ।
ये सब ना करो।
ਗੋਲੀ ਮਾਰੂਗੀ, ਗੋਲੀ। ਇੱਧਰ ਇੱਧਰ ਰੋਕ, ਰੋਕ।
पुलिस आएगा।
ਰੋਕ, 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 ਰੋਕ ਇੱਥੇ।
ਅੰਦਰ ਲੈ ਕੇ ਚੱਲ, ਅੰਦਰ ਲੈ ਕੇ।
ਓਏ ਭਾਜੀ, ਇਹ ਗੱਲ ਗੱਲ ਇਹ ਗੱਲ
ਨਹੀਂ।